ਹਰ ਸਾਲ ਅੱਜ ਦੇ ਦਿਨ, ਯਾਨੀ ਕਿ 23 ਜੂਨ ਦੇ ਦਿਨ, ਵਿਸ਼ਵ Olympic ਦਿਵਸ ਮਨਾਇਆ ਜਾਂਦਾ ਹੈ, ਜੋ ਦੁਨੀਆ ਨੂੰ ਨਾ ਸਿਰਫ ਖੇਡਾਂ ਦੇ ਖੇਤਰ ਬਲਕਿ ਸਮਾਜਿਕ ਖੇਤਰ ਵਿੱਚ ਵੀ ਇੱਕ ਵੱਡਾ ਸੁਨੇਹਾ ਦਿੰਦਾ ਹੈ ਅਤੇ ਖੇਡਾਂ ਦੀ ਦੁਨੀਆ ਤੋਂ, Olympic ਦੀ ਦੁਨੀਆ ਤੋਂ ਉੱਪਰ ਉੱਠ ਕੇ ਇਹ ਦਿਨ ਦੁਨੀਆ ਨੂੰ ਇੱਕ ਧਾਗੇ ਵਿੱਚ ਪਿਰੋਣ ਵਰਗਾ ਇੱਕ ਸੰਦੇਸ਼ ਦਿੰਦਾ ਹੈ। ਤੇ ਇਸ ਸਾਲ ਇਸ ਦਿਵਸ ਦੀ ਮਹੱਤਤਾ ਇਸ ਕਰਕੇ ਵੀ ਵੱਧ ਜਾਂਦੀ ਹੈ ਕਿਉਂਕਿ ਇਸ ਵਰ੍ਹੇ, ਯਾਨੀ ਕਿ ਸਾਲ 2024 ਵਿੱਚ Olympic ਖੇਡਾਂ ਵੀ ਹੋਣੀਆਂ ਨੇ, ਜੋ ਕਿ ਆਉਂਦੇ ਮਹੀਨੇ ਦੌਰਾਨ ਯੂਰਪੀ ਦੇਸ਼ ਫਰਾਂਸ ਦੇ ਪੈਰਿਸ ਵਿਖੇ ਖੇਡੀਆਂ ਜਾਣਗੀਆਂ। ਸੋ ਅੱਜ ਦੁਨੀਆ ਭਰ ਵਿੱਚ ਮਨਾਏ ਜਾ ਰਹੇ ਅੰਤਰਰਾਸ਼ਟਰੀ Olympic ਦਿਵਸ ਮੌਕੇ ਇਸ ਵਿਸ਼ੇਸ਼ ਵੀਡੀਓ ਰਾਹੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ Olympic ਦਿਵਸ ਕਦੋਂ ਤੋਂ ਮਨਾਇਆ ਜਾਂਦਾ ਹੈ, ਇਸ ਦਾ ਇਤਿਹਾਸ ਅਤੇ ਮਹੱਤਤਾ ਕੀ ਹੈ ਤੇ ਇਸ ਦਿਨ ਦੀ ਦੁਨੀਆ ਨੂੰ ਆਉਣ ਵਾਲੇ ਸਮੇਂ ਲਈ ਕਿੰਨੀ ਅਹਿਮੀਅਤ ਹੈ। ਆਓ ਇਸ ਬਾਰੇ ਜਾਣਦੇ ਹਾਂ। ਅੰਤਰਰਾਸ਼ਟਰੀ Olympic ਦਿਵਸ ਹਰ ਸਾਲ 23 ਜੂਨ ਨੂੰ ਮਨਾਇਆ ਜਾਂਦਾ ਹੈ ਅਤੇ ਇਹ ਦਿਨ ਪ੍ਰਮੁੱਖ ਤੌਰ ਉੱਤੇ ਆਧੁਨਿਕ Olympic ਖੇਡਾਂ ਦੇ ਜਨਮ, ਸ਼ੁਰੂਆਤ ਅਤੇ ਆਗਾਜ਼ ਨੂੰ ਚੇਤੇ ਕਰਵਾਉਂਦਾ ਹੈ। ਖੇਡਾਂ ਨਾਲ ਜੁੜੇ ਸਿਹਤ ਅਤੇ ਸਦਭਾਵਨਾ ਦੇ ਪਹਿਲੂ ਨੂੰ ਮਨਾਉਣ ਲਈ ਵੀ ਇਹ ਦਿਨ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਇਸੇ ਦਿਨ ਅੰਤਰਰਾਸ਼ਟਰੀ Olympic committee ਦੀ ਨੀਂਹ ਰੱਖੀ ਗਈ ਸੀ ਅਤੇ ਉਸ ਦਾ ਵੀ ਇਹ ਦਿਨ ਚੇਤਾ ਕਰਵਾਉਂਦਾ ਹੈ। ਕੁੱਲ ਮਿਲਾ ਕੇ ਖੇਡਾਂ ਜ਼ਰੀਏ ਸਿਹਤ, ਸਮਾਜ ਅਤੇ ਦੁਨੀਆ ਵਿੱਚ ਭਾਈਚਾਰੇ ਨੂੰ ਵਧਾਉਣ ਲਈ ਇਸ ਦਿਨ ਦੀ ਅਹਿਮ ਮਹੱਤਤਾ ਹੈ। ਇਹ ਦਿਵਸ ਦੁਨੀਆ ਭਰ ਦੇ ਲੋਕਾਂ ਨੂੰ ਸੁਨੇਹਾ ਦਿੰਦਾ ਹੈ ਕਿ ਉਹ ਸਰਗਰਮੀ ਨਾਲ ਸਮਾਜ ਵਿੱਚ ਵਿਚਰਨ ਅਤੇ ਇਕੱਠੇ ਹੋ ਕੇ ਭਾਈਚਾਰਕ ਸਾਂਝ ਦੇ ਨਾਲ ਅੱਗੇ ਵਧਣ ਅਤੇ ਇਸੇ ਚੀਜ਼ ਦਾ ਚੇਤਾ ਕਰਵਾਉਂਦਾ ਹੈ 23 ਜੂਨ ਦਾ ਅੰਤਰਰਾਸ਼ਟਰੀ Olympic ਦਿਵਸ। ਅੱਜ ਦੇ ਹੀ ਦਿਨ, ਯਾਨੀ ਕਿ 23 ਜੂਨ 1894 ਨੂੰ Olympic ਖੇਡਾਂ ਦੇ ਇਤਿਹਾਸ ਵਿੱਚ ਇੱਕ ਅਹਿਮ ਦਿਨ ਆਇਆ ਸੀ, ਜਦੋਂ ਫਰਾਂਸ ਦੇ ਪੈਰਿਸ ਵਿਖੇ ਸੋਰਬੋਨ ਵਿਖੇ ਅੰਤਰਰਾਸ਼ਟਰੀ Olympic committee ਦਾ ਆਗਾਜ਼ ਹੋਇਆ। ਦੁਨੀਆ ਨੂੰ ਮਨੁੱਖ ਦੇ ਰਹਿਣ ਲਈ ਇੱਕ ਵਧੀਆ ਥਾਂ ਖੇਡਾਂ ਜ਼ਰੀਏ ਬਣਾਉਣ ਦੇ ਮਕਸਦ ਨਾਲ ਅੰਤਰਰਾਸ਼ਟਰੀ Olympic ਸੰਘ ਦੀ ਸਥਾਪਨਾ ਹੋਈ ਸੀ ਅਤੇ ਅੰਤਰਰਾਸ਼ਟਰੀ Olympic ਦਿਵਸ ਮਨਾਉਣ ਦਾ ਇਹ ਰੁਝਾਨ ਸੰਨ 1947 ਦੇ ਆਸ-ਪਾਸ ਸ਼ੁਰੂ ਹੋਇਆ।
ਦੁਨੀਆ ਦਾ ਪਹਿਲਾ Olympic ਦਿਵਸ 23 ਜੂਨ 1948 ਨੂੰ ਮਨਾਇਆ ਗਿਆ, ਜਦਕਿ ਇਸ ਤੋਂ ਇੱਕ ਸਾਲ ਪਹਿਲਾਂ ਸੰਨ 1947 ਵਿੱਚ ਇਸ ਸੰਬੰਧੀ ਬਕਾਇਦਾ ਤਿਆਰੀ ਹੋ ਚੁੱਕੀ ਸੀ। ਉਸ ਵੇਲੇ ਅੰਤਰਰਾਸ਼ਟਰੀ Olympic ਸੰਘ ਦੇ ਮੁਖੀ ਸਿਗਫਰਾਈਡ ਐਸਟਰੋਮ ਨੇ ਦੁਨੀਆ ਭਰ ਦੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਸੀ ਅਤੇ ਵੱਧ ਚੜ੍ਹ ਕੇ ਖੇਡਾਂ ਦੇ ਖੇਤਰ ਵਿੱਚ ਅੱਗੇ ਆਉਣ ਲਈ ਸੁਨੇਹਾ ਦਿੱਤਾ ਸੀ। ਦੁਨੀਆ ਦੇ ਕਈ ਪ੍ਰਮੁੱਖ ਦੇਸ਼ਾਂ ਜਿਵੇਂ ਕਿ ਪੁਰਤਗਾਲ, Greece, Austria, Canada, Switzerland, Great Britain, Uruguay, Venezuela ਅਤੇ ਬੈਲਜੀਅਮ ਨੇ ਉਸੇ ਸਮੇਂ ਆਪੋ ਆਪਣੇ ਦੇਸ਼ਾਂ ਵਿੱਚ Olympic ਦਿਵਸ ਦਾ ਆਯੋਜਨ ਸ਼ੁਰੂ ਕਰ ਦਿੱਤਾ ਸੀ। ਅੰਤਰਰਾਸ਼ਟਰੀ Olympic ਦਿਵਸ ਵੱਧ ਤੋਂ ਵੱਧ ਲੋਕਾਂ ਨੂੰ Olympic ਖੇਡਾਂ ਵਿੱਚ ਹਿੱਸਾ ਲੈਣ ਲਈ ਉਤਸ਼ਾਹਿਤ ਕਰਦਾ ਹੈ ਅਤੇ ਨਾਲ ਦੀ ਨਾਲ ਇਸ ਸੰਬੰਧੀ ਹੁੰਦੇ ਸਮਾਗਮਾਂ ਸੰਬੰਧੀ ਜਾਗਰੂਕਤਾ ਫੈਲਾਉਣ ਲਈ ਵੀ ਇਹ ਦਿਨ ਮਨਾਇਆ ਜਾਂਦਾ ਹੈ। Olympic ਖੇਡਾਂ ਦੀਆਂ ਤਿੰਨ ਕਦਰਾਂ ਕੀਮਤਾਂ, ਉੱਤਮਤਾ, ਸਤਿਕਾਰ ਅਤੇ ਦੋਸਤੀ, ਇਹਨਾਂ ਤਿੰਨਾਂ ਚੀਜ਼ਾਂ ਉੱਤੇ ਇਹ ਦਿਵਸ ਯਾਨੀ ਕਿ ਅੰਤਰਰਾਸ਼ਟਰੀ Olympic ਦਿਵਸ ਜ਼ੋਰ ਦਿੰਦਾ ਤੇ ਇਹਨਾਂ ਕਦਰਾਂ ਕੀਮਤਾਂ ਨੂੰ ਉਜਾਗਰ ਵੀ ਕਰਦਾ ਹੈ। ਲੋਕਾਂ ਨੂੰ ਉਹਨਾਂ ਦੇ ਰੋਜ਼ਾਨਾ ਜੀਵਨ ਵਿੱਚ ਇਹਨਾਂ ਕਦਰਾਂ ਕੀਮਤਾਂ ਨੂੰ ਗ੍ਰਹਿਣ ਕਰਨ ਲਈ ਇਹੀ ਦਿਵਸ ਇੱਕ ਮਾਰਗਦਰਸ਼ਕ ਦੀ ਭੂਮਿਕਾ ਵੀ ਨਿਭਾਉਂਦਾ ਹੈ। ਦੁਨੀਆ ਦੇ ਤੇਜ਼ ਤਰਾਰ ਜੀਵਨ ਸ਼ੈਲੀ ਵਾਲੇ ਅੰਦਾਜ਼ ਵਿੱਚ ਖੇਡਾਂ ਦੇ ਨਾਲ ਨਾਲ ਸਰੀਰਕ ਕਿਰਿਆ ਨੂੰ ਜ਼ਰੂਰੀ ਬਣਾਉਣ ਦਾ ਸੁਨੇਹਾ ਐਤਕੀਂ ਵਿਸ਼ਵ Olympic ਦਿਵਸ ਮੌਕੇ ਦਿੱਤਾ ਜਾ ਰਿਹਾ।